ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਸਾਰੇ? ਠੀਕ ਠਾਕ, ਵਧੀਆ?
ਉਹ ਮਨਪ੍ਰੀਤ ਨੂੰ ਫੋਨ ਲਾ ਲਾ।
ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਕਾਫੀ ਦਿਨ ਹੋ ਗਏ ਵਲੌਗ ਸਾਡੇ ਤੋਂ ਪਾਇਆ ਨਹੀਂ ਗਿਆ ਕਿਉਂਕਿ ਮੈਂ ਠੀਕ ਨਹੀਂ ਸੀ, ਕਾਫੀ ਜ਼ਿਆਦਾ ਬਿਮਾਰ ਹੋ ਗਈ ਸੀ ਤੇ ਕਾਫੀ ਦਿਨਾਂ ਬਾਅਦ ਵਲੌਗ ਪਾਉਣ ਲੱਗੇ ਆ।
ਉਹ ਪਹਿਲਾਂ ਹੋਇਆ ਸੀ ਰਿਕੁਐਸਟ ਭੇਜੀ ਸੀ ਮਾੜੀ। ਉਹ ਦੁਬਾਰਾ ਫੋਨ ਲਾ ਦੇ ਤੂੰ।
ਤਾਂ ਹੀ ਕਰਕੇ ਅੱਜ ਅਸੀਂ ਇੱਕ ਅੱਜ ਸੰਗਰਾਂਦ ਸੀ, ਨਾਲੇ ਅੱਜ ਨਗਰ ਕੀਰਤਨ ਸੀ ਤੇ ਉਹ ਵੀ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਠੀਕ ਆ, ਠੀਕ ਆ, ਓਕੇ ਓਕੇ।
ਇੱਕ ਅਸੀਂ ਗਏ ਸੀਗੇ ਖਵਾਜਾ ਜੀ ਦੀ ਜਗ੍ਹਾ ਤੇ, ਬੜਾ ਜੀ ਲੱਗਦਾ ਉੱਥੇ ਕਾਵਾਂ ਦਾ ਪੱਤਨ, ਤੇ ਉਹ ਵੀ ਤੁਹਾਡੇ ਨਾਲ ਵਲੌਗ ਸ਼ੇਅਰ ਕਰਾਂਗੇ ਜੀ। ਪਲੀਜ਼ ਵਲੌਗ ਜ਼ਰੂਰ ਐਂਡ ਤੱਕ ਦੇਖਿਓ ਤੇ ਤੁਹਾਡੇ ਮਨ ਨੂੰ ਬੜਾ ਸਕੂਨ ਜਿਹਾ ਮਿਲੂਗਾ ਦੇਖ ਕੇ, ਬਹੁਤ ਵਧੀਆ ਜਗ੍ਹਾ। ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀ ਵੀਡੀਓ ਜ਼ਰੂਰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਸਾਡੀ ਜ਼ਰੂਰ ਦੇਖਿਆ ਕਰੋ ਜੀ। ਹੁਣ ਗੁਰਕੀਰਤ ਦੇ ਪਾਪਾ ਰੋਟੀ ਖਾਈ ਜਾਂਦੇ ਆ, ਮੈਂ ਬਣਾਈ ਜਾਂਦੀ ਆ। ਸਬਜ਼ੀ ਕਹਿੰਦੇ ਬਹੁਤ ਟੇਸਟੀ ਬਣੀ ਆ, ਅੱਗੇ ਦੋ ਵਾਰੀ ਪਵਾ ਲਈ, ਕਹਿੰਦੇ ਹੁਣ ਹੋਰ ਪਾ ਕੇ ਦਾ।
ਜਦੋਂ ਆਏ ਗੱਲ ਕਰਨ ਤੂੰ ਟਾਈਮ ਪੁੱਛਣਾ ਸਵੇਰ ਦਾ।
ਗੈਸ ਘੱਟ ਕਰ ਲਓ ਨਾ।
ਲਓ ਮੈਂ ਪਾਵਾਂ।
ਠੀਕ।
ਮੈਂ ਪ੍ਰਸ਼ਾਦਾ ਫਤਿਹ।
ਆਇਓ ਤੁਸੀਂ ਵੀ ਖਾ ਲਓ ਰੋਟੀ ਸਾਰੇ ਜਣੇ।
ਮੈਨੂੰ ਵੀ ਪਾਣੀ ਦੇ ਦੇ ਤੂੰ। ਆਪਾਂ ਇਹ ਕੋਲ ਕਿਧਰ
ਕਿਵੇਂ, ਕੀ ਕਹਿੰਦੇ?
ਫਤਿਹ।
ਹਾਂਜੀ, ਪਲੀਜ਼ ਸਾਡਾ ਵਲੌਗ ਜ਼ਰੂਰ ਦੇਖਿਆ ਕਰੋ ਜੀ, ਹੁਣ ਰੈਗੂਲਰ ਆਉਣਗੇ। ਮੈਂ ਠੀਕ ਨਾ ਹੋਣ ਕਰਕੇ ਨਹੀਂ ਵਲੌਗ ਪਾਉਂਦੇ ਸੀਗੇ, ਮੇਰਾ ਧਿਆਨ ਨਹੀਂ, ਮਨ ਨਹੀਂ ਕਰਦਾ ਸੀਗਾ ਮੇਰਾ ਵੀਡੀਓ ਬਣਾਉਣ ਨੂੰ। ਫਿਰ ਇਹਨਾਂ ਦਾ ਵੀ ਮੂਡ ਜਿਹਾ ਖਰਾਬ ਹੋ ਗਿਆ ਸੀ, ਯਾਨੀ ਕਿ ਬਹੁਤ ਬੁਰੀ ਪੋਜੀਸ਼ਨ ਹੋ ਗਈ ਸੀ,
ਮਸਾਂ ਬਚੀ,
ਮੌਤ ਦੇ ਮੂੰਹ ਚੋਂ ਕੱਢ ਕੇ ਲਿਆਂਦਾ
ਮੁੰਡੇ
ਬਹੁਤ ਔਖਾ ਬਚਿਆ ਮਹਾਰਾਜ ਨੇ ਨਾ।
मौत को छूकर टक से वापस आना।
ਹੈ। ਸਹੀ ਗੱਲ ਆ ਜੀ, ਆਪਣੇ ਦਿਮਾਗ ਦੀ ਸਾਰੀ ਖੇਡ ਆ। ਮੈਂ ਇੱਕ ਚੀਜ਼ ਵੇਖੀ ਆ, ਦਿਮਾਗ ਤੇ ਜਿੰਨਾ ਆਪਾਂ ਲੋਡ ਪਾਵਾਂਗੇ ਨਾ, ਟੈਨਸ਼ਨ ਰੱਖਾਂਗੇ ਐਵੇਂ ਬੇਫਾਲਤੂ ਦੀਆਂ ਟੈਨਸ਼ਨਾਂ, ਬੰਦਾ ਖਤਮ ਹੋ ਜਾਂਦਾ ਜੀ। ਬੜੀ ਮੁਸ਼ਕਲ ਨਾਲ ਮੋੜ ਪਿਆ। ਚਲੋ ਪਰਮਾਤਮਾ ਦਾ ਸ਼ੁਕਰੀਆ, ਬਹੁਤ ਹੱਥ ਦੇ ਕੇ ਰੱਖਿਆ, ਬਹੁਤ ਜ਼ਿਆਦਾ। ਲਓ ਜੀ, ਹੁਣ ਅਸੀਂ ਚੱਲ ਪਏ ਆ। ਆਹ ਦੇਖੋ ਦਰਿਆ ਇਹ ਸਾਰਾ।
ਇੱਧਰਲੇ ਪਾਸੇ ਨਾ ਕਰੋ ਫੋਨ। ਮੈਂ ਤੁਹਾਨੂੰ ਜਿਹੜੀ ਗੱਲ ਕਹਾਂ, ਹੋ ਕੇ ਲੈ ਜਾਂਦੇ ਹੁੰਦੇ ਫੋਨ।
ਨਹੀਂ ਕਰਦੀ। ਲਓ ਜੀ, ਅਸੀਂ ਇੱਥੇ ਗਏ ਸੀਗੇ ਨੀਚੇ, ਉਹ ਦੇਖੋ ਆ ਰਹੇ ਬੇੜਾ ਤਾਰ ਕੇ। ਲਓ ਜੀ, ਸਹੀ ਗੱਲ ਆ, ਤੁਹਾਨੂੰ ਦਿਖਾਉਣੇ ਅਸੀਂ ਖਵਾਜਾ ਦੀ ਕੜਾਹੀ ਕਰਨ ਆਏ ਆ।
ਸਾਡਾ ਤਾਂ ਨਜ਼ਾਰਾ ਹੀ ਵੱਖਰਾ।
ਆਹ ਦੇਖੋ ਜੀ, ਉੱਪਰ ਪੁਲ ਆ ਤੇ ਨੀਚੇ ਸਾਰਾ ਇਹ ਦਰਿਆ ਜਿੱਥੋਂ ਰੇਤਾ ਨਿਕਲਦੀ ਸਾਰੀ। ਤੇ ਜਾਂਦੇ ਆ ਹੁਣ, ਉਹ ਦੇਖੋ ਕਿੰਨੀ ਦੂਰ ਬੇੜਾ ਤਾਰਨ ਗਏ ਵੇ ਆ ਉਹ। ਹਾਂ ਸੀ। ਜੈ ਹੋ ਖਵਾਜਾ ਬਲੀ ਕਰ ਭਲੀ। ਦੇਖੋ ਕਿੰਨੀ ਦੂਰ ਚਲੇ ਗਏ ਹਨਾ ਉਹ। ਹਾਂ
ਆਹ ਦੇਖ ਲਓ ਵੀ ਜਦੋਂ ਪਾਣੀ ਆਉਂਦਾ ਆਹ ਸਾਰਾ ਇੱਥੋਂ ਤੱਕ ਭਰ ਜਾਂਦਾ ਤੇ ਹੁਣ ਰੇਤਾ ਹੀ ਰੇਤਾ।
ਹਾਂਜੀ, ਇਹ ਦੇਖੋ ਪਾਕਿਸਤਾਨ ਜਾਂਦੀ ਆ ਨਾ ਇਹ, ਆਹ ਸਾਰਾ ਦਰਿਆ ਹਨਾ, ਪਾਕਿਸਤਾਨ ਹੀ ਜਾਂਦੇ ਕਹਿੰਦੇ ਆ।
ਕਹਿ ਕਹਿੰਦੇ ਕਹਿੰਦੇ ਆ
ਹਾਂ, ਵੀ ਉਧਰੋਂ ਨਾਲ ਲੱਗਦਾ। ਦੇਖੋ ਸੂਰਜ,
ਲੋਕੇਸ਼ਨ ਵੇਖੋ
ਬਹੁਤ ਮਨ ਸੀਗਾ ਮੇਰਾ ਆਉਣ ਦਾ ਤੇ ਅੱਜ ਸੱਚੀ ਗੱਲ ਆ ਬਾਬਾ ਜੀ ਨੇ ਪੂਰੀ ਕਰਤੀ।
ਸੱਤ ਮਹੀਨੇ ਬਾਅਦ ਆਏ ਆਪਾਂ, ਸੱਤ ਮਹੀਨੇ ਬਾਅਦ ਆਏ ਆ।
ਤਾਂ ਸੱਤ ਮਹੀਨਿਆਂ ਬਾਅਦ ਸੱਚੀ ਬਹੁਤ ਜੀ ਲੱਗਦਾ ਇੱਥੋਂ ਤਾਂ, ਐਂ ਜੀ ਕਰਦਾ ਵੀ ਜਾਣ ਨੂੰ ਜਮਾਂ ਹੀ ਨਹੀਂ ਜੀ ਕਰਦਾ।
ਆਹ ਦੇਖੋ, ਆਹ ਸਾਰੀ ਰੇਤਾ ਇਦਾਂ ਹੋ ਜਾਂਦੀ।
ਦੇਖੋ ਸਾਰੀ ਰੇਤਾ ਵੇਖ।
ਖੜੇ ਖੜੇ, ਆਹ ਦੇ ਕਿੰਨੀ ਵਧੀਆ ਰੇਤਾ ਸਾਰੀ ਇਹ
ਹਾਂ ਹਾਂ,
ਦਰਿਆਈ ਰੇਤਾ ਸਾਰੀ। ਜਦੋਂ ਪਾਣੀ ਖਤਮ ਹੋ ਜਾਂਦਾ, ਘੱਟ ਰਹਿ ਜਾਂਦਾ।
ਦੇਖੋ ਜਦੋਂ ਇਹ ਉਹ ਹੁੰਦੇ ਆ, ਆਹ ਹੜ੍ਹ ਵਗੈਰਾ ਆ ਜਾਂਦੇ ਜਿਵੇਂ ਹਨਾ, ਜਦੋਂ ਪਾਣੀ ਆਉਂਦਾ, ਆਹ ਦੇਖੋ ਸਾਰਾ ਨਾ ਜਾਂਦੇ ਅਸੀਂ ਦਿਖਾਵਾਂਗੇ
ਹਾਂ ਉਦੋਂ ਆਹ ਦੇਖੋ ਨਾ, ਇੱਥੇ ਲਿਖਿਆ ਹੋਇਆ ਹੈਗਾ, ਇੱਥੇ ਲਿਖਿਆ ਹੋਇਆ, ਉਹ ਤੇ ਤੁਹਾਨੂੰ ਮੈਂ ਨਾ ਜਾਂਦਾ ਸਾਰਾ ਲਿਖਿਆ ਹੋਇਆ ਉੱਥੇ ਵੀ ਕਿੰਨੇ ਲੈਵਲ ਤੱਕ
ਪਾਣੀ, ਇਹ ਸਾਰਾ ਉੱਤੋਂ ਤੱਕ ਹੁੰਦਾ, ਤੁਹਾਨੂੰ ਉੱਥੋਂ ਦਿਖਾਵਾਂਗੇ ਵੀ ਸਾਰਾ ਕੁਝ ਵਿੱਚ ਆ ਜਾਂਦਾ ਜਦੋਂ ਪਾਣੀ ਆਉਂਦਾ। ਆਹ ਸਾਰਾ ਪਾਣੀ, ਮੈਂ ਕਹਿੰਦੀ ਕੁਝ ਵੀ ਨਹੀਂ ਇੱਥੇ ਬਸ।
ਪੌੜੀਆਂ ਪੂੜੀਆਂ ਸਭ ਬੰਦ ਹੋ ਜਾਂਦਾ।
ਉਦੋਂ ਤਾਂ ਫਿਰ ਇੱਕ ਵਾਰੀ ਸਾਰਾ ਕੁਝ ਉੱਥੋਂ ਬਾਬਾ ਜੀ ਜਿਹੜਾ ਦਰਬਾਰ ਬਣਿਆ ਉਹ ਖਾਲੀ ਕਰ ਦਿੰਦੇ ਉੱਥੋਂ, ਇੰਨਾ ਪਾਣੀ ਆ ਜਾਂਦਾ।
ਆਵੇ ਹੁਣ ਵੀ ਘਟਿਆ ਵਾ,
ਹਾਂ, ਹੁਣ ਹੁਣ ਅਸੀਂ ਦਰਿਆ ਦੇ ਜਾਣੀ ਕਿ ਵਿੱਚ ਆ, ਇਹ ਹੁਣ ਦਰਿਆ ਦੇ ਵਿੱਚ ਤੁਰੇ ਫਿਰਦੇ ਆ ਅਸੀਂ।
ਘਟ ਗਿਆ ਹਨਾ ਦਰਿਆ ਦੇ ਵਿੱਚ। ਹਾਂ
ਆ ਸਾਰੀ ਰੇਤਾ ਜੀ ਦੂਰ ਦੂਰ ਤੱਕ ਦੇਖੋ।
ਅੱਛਾ, ਇਧਰੋਂ ਪਾਣੀ ਖਤਮ ਹੋ ਗਿਆ ਵੀ ਆਪਾਂ ਨੂੰ ਵੀ ਉਹ ਤੇ ਜਾਣਾ ਪੈਣਾ ਬਈ।
ਹਾਂ, ਆਪਾਂ ਨੂੰ ਵੀ ਉੱਥੇ ਹੀ ਜਾਣਾ ਪੈਣਾ ਮੈਨੂੰ ਲੱਗਦਾ।
ਹਾਂ
ਹਾਂ, ਕਾਫੀ ਦੂਰ ਜਾਣਾ।
ਆਹ ਦੇਖ ਯਾਰ, ਇੱਥੇ ਸੀਗਾ ਸਾਰਾ ਪਾਣੀ, ਆਹ ਦੇਖੋ ਘਟ ਗਿਆ।
ਹਾਂ, ਉਧਰ ਰਿੱਕੀ ਹੁਣੀ ਬੇੜਾ ਤਾਰ ਕੇ ਗਏ, ਉਹ ਕਿੱਥੇ ਤਾਰ ਕੇ ਗਏ?
ਉਹ ਇੱਥੇ ਹੀ ਸੀਗੇ, ਆਹ ਦੇਖ ਨਾ, ਇੱਥੇ ਹੀ ਸੀਗਾ ਪਾਣੀ ਸਾਰਾ।
ਧਿਆਨ ਨਾਲ, ਧਿਆਨ ਨਾਲ।
ਆਹ ਦੇ ਲੋਕਾਂ ਦਾ ਸਮਾਨ ਤਾਰਿਆ ਵਾ।
ਹਾਂ, ਵੇਖਿਓ ਇਧਰੋਂ ਪਾਣੀ ਫਿਰ ਦੇਖ ਲਓ।
ਆਹ ਆਹ ਦੇਖੋ ਗਿੱਲਾ ਸਾਰਾ, ਹਾਂ ਸੁੱਕ ਗਿਆ ਸਾਰਾ ਪਾਣੀ।
ਹਾਂ, ਸਾਰਾ ਗਿੱਲਾ ਵਾ ਦੇਖੋ ਇੱਥੇ ਆਸਮਾਨ ਜਿਵੇਂ ਲੋਕਾਂ ਨੇ ਤਾਰਿਆ ਵਾ, ਵੇਖਿਓ ਸਾਰਾ ਇਦਾਂ। ਇੱਥੋਂ ਪਾਣੀ ਸੁੱਕ ਗਿਆ ਹੁਣ, ਫਿਰ ਆਪਾਂ ਨੂੰ ਉੱਧਰ ਹੀ ਜਾਣਾ ਪੈਣਾ ਵਾ ਇਹਦਾ ਮਤਲਬ। ਇੱਥੇ ਤਾਂ ਕੋਈ ਹੈ, ਇਹ ਤਾਂ ਪਾਣੀ ਤੁਰਦਾ ਨਹੀਂ ਪਿਆ ਵਾ। ਫੇਰ ਚੱਲੀਏ ਫਿਰ ਉੱਧਰ ਹੀ। ਚਲੋ ਬਾਬਾ ਜੀ ਦੇ ਲੇਖੇ ਹੀ ਅੱਜ ਦਾ ਦਿਨ। ਅੱਜ ਪਹਿਲਾਂ ਮੈਂ ਸਾਰਾ ਦਿਨ ਨਗਰ ਕੀਰਤਨ ਤੇ ਸੁਬਾਹ ਦੇ ਗਏ ਵੇ ਤੇ ਅੱਜ ਹੁਣ ਇੱਧਰ ਆ ਗਏ ਹੈ।
ਤੁਹਾਡੇ ਤਾਂ ਅੱਜ ਲੇਖੇ ਲੱਗ ਗਿਆ ਰੱਬ ਦੇ।
ਸਹੀ ਗੱਲ। ਲਓ ਜੀ, ਅਸੀਂ ਆ ਗਏ ਆ ਦਰਿਆ ਤੇ।
ਆਹ ਦੇਖੋ ਨਾ, ਚੱਲੀ ਤੇ ਜਾਂਦਾ। ਮੈਡਮ ਕਿਵੇਂ ਮੈਡਮ,
ਹੁਣ ਕਰਦੇ ਆ ਆਪਾਂ, ਤਾਰਦੇ ਆ ਦਲੀਆ।
ਦੱਸੋ ਪਹਿਲਾਂ ਤੁਸੀਂ, ਚੱਲੀ ਜਾਂਦਾ ਨਾ?
ਹਾਂਜੀ,
ਆਹ ਦੇਖੋ, ਆਹ ਜਾਈ ਜਾਂਦਾ ਨਾ ਪਾਣੀ ਸਾਰਾ ਉਧਰ ਨੂੰ।
ਹਾਂ, ਜਾਈ ਜਾਂਦਾ ਫਿਰ। ਚਲੋ ਉੱਥੇ ਜੇ ਫਿਰ ਜਾਣਾ ਪੈਣਾ ਆਪਾਂ ਨੂੰ ਵਿੱਚ।
ਕੋਈ ਨਹੀਂ, ਪਹਿਲਾਂ ਇੱਥੇ ਖੁੱਲ ਕੇ ਲਿਫਾਫਾ ਵੱਡਾ ਨਹੀਂ ਲਿਆਂਦਾ ਤੁਸੀਂ?
ਆ ਜੀ ਦਰਿਆ ਤੇ ਖੜੇ ਆ ਅਸੀਂ, ਦਰਿਆ ਦੇ ਵਿੱਚ।
ਦਰਿਆ ਦੇ ਵਿੱਚ ਖੜੇ ਆ। ਦੇਖੋ ਜੀ, ਦਰਿਆ ਤੇ ਹੁਣ ਸਾਰੇ ਲੋਕ ਜਿਵੇਂ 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 ਜਿਵੇਂ
ਉਹ ਇੱਕ ਹੋਰ ਆ ਰਹੇ ਬੇੜਾ ਤਾਰਨ।
ਹਾਂ ਸੁੱਖਾਂ ਪੂਰੀਆਂ ਹੁੰਦੀਆਂ।
ਲਓ ਜੀ, ਅਸੀਂ ਵੀ ਬਾਬਾ ਜੀ ਦੀ ਕੜਾਹੀ ਪਾਤੀ ਹੈ ਦਰਿਆ 'ਚ ਦਲੀਆ ਤੇ ਹੁਣ ਅਸੀਂ ਚੱਲੇ ਘਰ ਵਾਪਸ। ਦੇਖੋ ਸੂਰਜ, ਬਹੁਤ ਵਧੀਆ ਲੋਕੇਸ਼ਨ ਆਉਂਦੀ ਪਈ ਆ ਹਨਾ।
ਲੋਕੇਸ਼ਨ ਬਹੁਤ ਸੋਹਣੀ ਆਉਂਦੀ ਆ ਯਾਰ। ਜਿਹੜੇ ਜਿਹੜੇ ਇੱਧਰ ਨੇੜੇ ਆ ਨਾ, ਜ਼ਰੂਰ ਐਤਵਾਰ ਨੂੰ ਛੁੱਟੀ ਹੁੰਦੀ ਆ, ਗੇੜਾ ਮਾਰਿਆ ਕਰੋ। ਜਿਹੜੇ ਜਿਹੜੇ ਇੱਧਰ ਏਰੀਏ 'ਚ ਨੇੜੇ ਆ, ਚਲੋ ਅਸੀਂ ਤਾਂ ਫੇਰ ਵੀ ਇੰਨੀ ਦੂਰੋਂ ਆ ਜਾਂਦੇ ਆ ਤੇ ਪਰ ਤੁਸੀਂ ਜ਼ਰੂਰ ਆਇਆ ਕਰੋ।
ਹੂੰ ਅਸੀਂ ਤਾਂ ਨੇੜੇ ਹੋਈ ਵੈਸੇ ਬਾਬਾ ਜੀ ਦੇ ਇੱਥੇ ਹੀ ਹਰ ਵਕਤ ਹਾਜ਼ਰੀ ਭਰੀਏ ਹਨਾ।
ਉਦੋਂ ਆਪਾਂ ਦੇਖ ਲਓ ਉੱਥੇ ਹੁੰਦੇ ਸੀਗੇ ਨੇੜੇ ਬਾਬੇ ਸਿਪਾਹੀ ਸ਼ਾਹ ਦੇ,
ਹੁਣ ਦਰਬਾਰ 'ਚ ਲੈ ਕੇ ਚੱਲਦੇ ਤੁਹਾਨੂੰ ਉੱਥੇ। ਆ ਮਾੜੀ ਮਿੱਟੀ ਇੱਕ ਮਿੰਟ ਹੋ ਜਾਂਦਾ ਤਾਂ ਖੋਲ ਦੋ ਇੱਕ ਮਿੰਟ ਰੁਕ ਜਾਓ ਫਿਰ, ਇੱਧਰ ਕਰ ਦੋ ਲੋਕੇਸ਼ਨ।
ਉਹ ਭੇਡਾਂ ਗਈਆਂ ਨਾ ਤਾਂ ਕਰਕੇ ਆ। ਹਾਂ ਦੇਖੋ, ਉਹ ਵੀ ਚੱਲੇ ਆ ਬੇੜਾ ਤਾਰਨ।
ਦੇਖੋ ਇਹਨਾਂ ਨੇ ਨਿੱਕਾ ਜਿਹਾ ਬਣਾਇਆ, ਉਹ ਦੇਖੋ ਬੇੜਾ, ਉਹਦੇ ਹੱਥ 'ਚ ਜਿਹੜਾ ਫੜਾ, ਆਪਾਂ ਵੀ ਇੰਨਾ ਕੁ ਬਣਾ ਕੇ ਲੈ ਕੇ ਆਉਂਦੇ।
ਕਿੱਥੇ ਕਿਹਦੇ ਉਹ ਜਿਹਦੇ ਗੁਬਾਰੇ ਲੱਗੇ ਆ?
ਉਹ ਉਹਦੇ ਲੇਡੀਜ਼ ਦਾ ਉਹਦੇ ਗੁਬਾਰੇ ਲੱਗੇ, ਬੇੜਾ ਬਣਾਇਆ ਕਿੰਨਾ ਸੋਹਣਾ
ਹਾਂ ਯਾਰ, ਲੋਕੇਸ਼ਨ ਕਿੰਨੀ ਸੋਹਣੀ ਆਉਂਦੀ ਆ, ਬੜੀ ਜ਼ਬਰਦਸਤ ਲੋਕੇਸ਼ਨ, ਬੜੀ ਜ਼ਬਰਦਸਤ ਲੋਕੇਸ਼ਨ ਆ
ਹਨਾ। ਜੀ ਨਹੀਂ ਕਰਦਾ ਘਰੇ ਜਾਣ ਨੂੰ। ਇੱਧਰ ਦੇਖਿਓ, ਇੱਧਰ ਦੇਖੋ ਸਾਰਾ ਇੱਥੇ ਨਾ ਸਾਰਾ ਪਾਣੀ ਭਰਿਆ ਹੁੰਦਾ ਜਦੋਂ ਮੀਂਹ ਪੈਂਦੇ ਆ ਸਾਉਣ ਦੇ ਮਹੀਨੇ 'ਚ, ਹੜ੍ਹ ਹੁੜ ਜੇ ਆ ਜਾਂਦੇ ਪੂਰਾ ਇੱਥੇ।
ਸਾਰਾ। ਹਾਂ, ਜਦੋਂ ਹੜ੍ਹ ਆਉਂਦੇ ਉਦੋਂ ਬਾਬਾ ਜੀ ਨੂੰ ਪੁੱਛਿਆ ਸੀ ਨਾ, ਬਾਬਾ ਜੀ ਕਹਿੰਦੇ ਉਹ ਉੱਥੇ ਜਿਹੜਾ ਲਿਖਿਆ ਵਾ ਸਾਰਾ ਤੇ ਦਿਖਾਉਣਾ ਮੈਂ ਹੁਣ ਜਾ ਕੇ, ਜਾਈ ਜਾਂਦੇ ਵਾਪਸ।
ਹਾਂ, ਉੱਥੇ ਦਿਖਾਇਓ ਚੰਗਾ।
ਤੇ ਉੱਥੇ ਲਿਖਿਆ ਹੁੰਦਾ ਹੈਗਾ ਸਾਰਾ ਵੀ ਕਿੰਨੇ ਪੁਆਇੰਟ ਤੱਕ ਖਤਰੇ ਦੀ ਘੰਟੀ ਆ। ਫਿਰ ਉੱਪਰੋਂ ਜਿਹੜੀਆਂ ਪੌੜੀਆਂ ਉੱਪਰ ਤੱਕ ਭਰ ਜਾਂਦੀਆਂ ਵਾ। ਹਾਂ, ਦਿਖਾਉਣਾ ਤੁਹਾਨੂੰ ਮੈਂ ਨੇੜੇ ਜਾ ਕੇ। ਲਓ ਜੀ, ਪਹੁੰਚ ਗਏ ਅਸੀਂ। ਆ ਫੜਿਓ ਇੱਕ ਮਿੰਟ ਮੈਡਮ, ਤੁਹਾਨੂੰ ਦਿਖਾਉਣੇ ਆ। ਇਹ ਆ ਲਿਖਿਆ ਹੋਇਆ ਸਾਰਾ ਵੀ ਕਿੰਨੇ ਲੈਵਲ ਤੱਕ ਖਤਰਾ। ਆ ਦੇਖੋ, ਸਾਰਾ ਲਿਖਿਆ ਹੋਇਆ, ਸੱਤ ਸੌ ਤੇਤੀ, ਬੱਤੀ, ਇਕੱਤੀ, ਤੀਹ, ਉਨੱਤੀ, ਅਠਾਈ, ਸਤਾਈ, ਛੱਬੀ, ਪੱਚੀ, ਚੌਵੀ, ਤੇਈ, ਬਾਈ, ਇੱਕੀ, ਵੀਹ, ਦਸ ਸੱਤ ਤੇਈ ਤੇ ਹਾਫ ਲਿਖਿਆ। ਦਸ ਸੱਤ ਤੇਈ ਨੂੰ ਹਾਫ ਤੱਕ ਆ ਗਿਆ ਸੀ ਕਹਿੰਦੇ, ਉਹ ਵੀ ਲਿਖਿਆ ਹੋਇਆ ਸਾਰਾ ਇੱਥੇ।
ਇੱਥੇ ਤੱਕ ਆਹ ਪਾਣੀ ਆ ਜਾਂਦਾ
ਉਹ ਦੇਖੋ ਉੱਪਰ ਦਰਬਾਰ ਦੇ, ਜੇ ਕਿਸੇ ਨੇ ਆਉਣਾ ਹੋਵੇ ਨਾ ਤੇ ਖਵਾਜਾ ਸਰਕਾਰ ਦੇ ਅੱਗੇੋਂ ਮੈਂ ਤੁਹਾਨੂੰ ਜਾਂਦਾ ਦਿਖਾਊਂਗਾ ਜਦੋਂ ਜਾਣ ਲੱਗੇ ਵੀ ਆ ਮਗਰਲਾ ਰਸਤਾ ਵਾ।
ਉੱਥੋਂ ਤੱਕ,
ਹਾਂ, ਇੱਥੇ ਜਿਹੜੇ ਕੋਈ ਮੂਰਤੀਆਂ ਤਾਰ ਕੇ ਜਾਂਦੇ ਆ ਲੋਕ, ਤੇ ਕੱਢ ਕੇ ਮਿਲ ਜਾਂਦੀਆਂ, ਫਿਰ ਇੱਥੇ ਇੱਥੇ ਰੱਖ ਜਾਂਦੇ ਆ।
ਇੱਥੇ ਆ ਸਾਰਾ ਪਾਣੀ ਆ ਜਾਂਦਾ। ਹਾਂ,
ਮੰਦਿਰ ਬਣਾਇਆ ਵਾ ਤੇ ਆਹ ਸਾਰਾ ਪਾਣੀ ਆ, ਇੱਥੋਂ ਤੱਕ ਆ ਜਾਂਦਾ ਜੀ ਪਾਣੀ ਉੱਪਰਲੀ ਪੌੜੀ ਤੱਕ। ਬਹੁਤ ਉੱਚਾ ਬਣਿਆ ਹੋਇਆ ਦਰਬਾਰ। ਅੰਦਰੋਂ ਵੀ ਦਿਖਾਉਂਦੇ ਤੁਹਾਨੂੰ ਜਾ ਕੇ।
ਜੈ। Hello hello. ਵਾਹ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਇਹਨਾਂ ਨੀਵਾਂ ਉੱਤਰ ਕੇ ਬਣਿਆ ਵਾ, ਹੁਣ ਅਸੀਂ ਤਾਂ ਚੜ ਰਹੇ ਹਾਂ। ਉਹ ਖੜੀ ਸਾਡੀ ਸਕੂਟਰੀ। ਜੈ ਹੋ ਖਵਾਜਾ ਭਲੀ ਕਰ ਭਲੀ। ਕਿੱਧਰ ਚੱਲੇ? ਸਕਾਫ ਤੇ ਉਹ ਕੱਢਣਾ ਸੀ ਸ਼ਾਲ ਮੇਰਾ। ਨਿਆਜ ਵੰਡ ਰਹੇ ਆ ਦਰਿਆ ਤੇ, ਫਿਰ ਨਿਆਜ ਵਰਤਾ ਦਿੰਦੇ ਸਾਰੇ। ਜੈ ਹੋ ਗੁਰੂ, ਜੈ।